ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੇਰਾ ਨਾਮ ਮਨਿੰਦਰ ਸਿੰਘ ਹੈ। ਅਹ ਕਿਸੇ ਵੀ ਸਪਿਰਚੁਅਲ ਜਾਂ ਰਿਲੀਜੀਅਸ ਟੌਪਿਕ ਤੇ ਅਹ ਮੇਰਾ ਪਹਿਲਾ ਪਬਲਿਕ ਸਪੀਕਿੰਗ ਇਵੈਂਟ ਹੈਗਾ। ਬਹੁਤ ਬਹੁਤ ਧੰਨਵਾਦ ਸਰਦਾਰ ਜਗਜੀਤ ਸਿੰਘ ਜੀ ਤੇ ਉਹਨਾਂ ਦੀ ਪੂਰੀ ਟੀਮ ਦਾ, ਅਹ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਇਸ ਮੌਕੇ ਤੇ ਕੁਝ ਬੋਲ ਪਾਵਾਂ। ਤੇ ਮੇਰੇ ਕੋਲ ਦੋ ਟੌਪਿਕ ਹੈ ਜੋ ਮੈਨੂੰ ਆਰਡਰ ਹੋਇਆ, ਤੇ ਮੈਂ ਜ਼ਿਆਦਾ ਟਾਈਮ ਨਾ ਵੇਸਟ ਕਰਦਾ ਹੋਇਆ ਸਿੱਧਾ ਮੈਂ ਪਹਿਲੇ ਆਪਣੇ ਟੌਪਿਕ ਤੇ ਆਉਣਾ, ਤੇ ਉਹਦੇ ਉੱਤੇ ਸਿਰਫ ਮੈਂ ਪੰਜ ਜਾਂ ਦਸ ਮਿੰਟ ਲਾਵਾਂਗੇ, ਫਿਰ ਮੈਂ ਆਪਣੇ ਮੇਨ ਟੌਪਿਕ ਤੇ ਆਉਣਾ। ਜਿਵੇਂ ਤੁਸੀਂ ਟਾਈਟਲ ਪੜ੍ਹ ਪਾ ਰਹੇ ਹੋ, ਮੈਂ ਤੁਹਾਨੂੰ ਮੁਬਾਰਕਬਾਦ, ਵਧਾਈਆਂ ਜਿਹੜੀਆਂ ਹੈਗੀਆਂ ਉਹ ਵਿਸਾਖੀ ਦੀਆਂ ਨਹੀਂ ਦੇ ਰਿਹਾ ਇੱਥੇ, ਬਾਬੇ ਨਾਨਕ ਦਾ ਪ੍ਰਕਾਸ਼ ਪੁਰਬ ਇੱਕ ਵਿਸਾਖ ਚੌਦਾਂ ਅਪ੍ਰੈਲ ਨੂੰ ਮਨਾਉਣ ਦੀਆਂ ਵਧਾਈਆਂ ਦੇ ਰਿਹਾ। ਮੈਨੂੰ ਲੱਗਦਾ ਨੱਬੇ ਜਾਂ ਨੜਿਨਵੇਂ ਪਰਸੈਂਟ ਆਪਣੇ ਪੂਰੇ ਦੁਨੀਆ ਦੇ ਵਿੱਚ ਜਿਹੜੇ ਸਿੱਖ ਹੈਗੇ ਆ, ਆਪਾਂ ਆਪਾਂ ਨੂੰ ਜੀਸਸ ਕ੍ਰਾਈਸਟ ਦਾ ਬਰਥ ਪਤਾ ਸਭ ਨੂੰ, ਬੱਚਿਆਂ ਨੂੰ ਪਤਾ, ਆਪਣੇ ਬੱਚਿਆਂ ਨੂੰ ਵੀ ਪਤਾ ਕਿ ਪੱਚੀ ਦਸੰਬਰ ਨੂੰ ਹੈ, ਪਰ ਸਾਨੂੰ ਆਪਣੇ ਬਾਬੇ ਨਾਨਕ ਦਾ ਸਹੀ ਬਰਥ, ਉਹਨਾਂ ਦੀ ਡੇਟ ਹੀ ਨਹੀਂ ਪਤਾ। ਤਾਂ ਆਪਾਂ ਉਹਦੇ ਉੱਤੇ ਕੁਝ ਹਿਸਟੋਰੀਕਲ ਫੈਕਟਸ, ਉਹਦੇ ਉੱਪਰ ਜੋ ਕੁਝ ਤੱਥ ਹੈ, ਮਾਫ ਕਰਨਾ, ਜੋ ਤੱਥ ਹੈ ਉਹ ਰੱਖਣ ਦੀ ਮੈਂ ਕੋਸ਼ਿਸ਼ ਕਰੂੰਗਾ। ਇਹਦੇ ਵਿੱਚ ਜਿੰਨੀ ਵੀ ਰਿਸਰਚ ਹੈਗੀ ਹੈ ਜੋ ਉਹ ਮੇਰੀ ਨਹੀਂ ਹੈ, ਉਹਦਾ ਜਿਹੜਾ ਕ੍ਰੈਡਿਟ ਹੈ ਇਹ ਸਿੱਖ ਬੁਲੇਟਿਨ ਦੇ ਵਿੱਚ ਇੱਕ ਆਰਟੀਕਲ ਛਪਿਆ ਸੀ ਕੁਝ ਸਮਾਂ ਪਹਿਲਾਂ, "A Wrong Celebration on a Wrong Date"। ਇਹ ਆਰਟੀਕਲ ਲਿਖਿਆ ਗਿਆ ਸੀ ਕਰਮਿੰਦਰ ਸਿੰਘ ਢਿੱਲੋਂ ਜੀ, ਜੋ ਪੀ ਐਚ ਡੀ ਬੋਸਟਨ ਤੋਂ ਹੈਗੇ ਨੇ ਤੇ ਕੁਆਲਾਲੰਪੁਰ ਰਹਿੰਦੇ ਨੇ, ਸਿੱਖ ਬੁਲੇਟਿਨ ਦੇ ਐਡੀਟਰ ਵੀ ਨੇ ਅੱਜਕੱਲ। ਉਹਨਾਂ ਦਾ ਇਹ ਆਰਟੀਕਲ ਹੈ, ਪੰਜ ਛੇ ਪੇਜ ਦਾ ਹੈਗਾ, ਬਹੁਤ ਜ਼ਿਆਦਾ ਡਿਟੇਲ 'ਚ ਹੈ, ਤੇ ਇਹਦੇ ਉੱਪਰ ਹੀ ਘੰਟਾ ਦੋ ਘੰਟੇ ਵੈਸੇ ਬੋਲਿਆ ਜਾ ਸਕਦਾ, ਪਰ ਮੈਂ ਉਹਦੇ ਵਿੱਚੋਂ, ਉਸ ਆਰਟੀਕਲ ਦੇ ਵਿੱਚੋਂ, ਬਹੁਤ ਹੀ ਰਿਸਰਚ ਬੇਸ ਆਰਟੀਕਲ ਹੈ, ਤਾਂ ਮੈਂ ਉਹਦੇ ਵਿੱਚੋਂ ਕੁਝ ਪੁਆਇੰਟਸ ਨੋਟ ਡਾਊਨ ਕੀਤੇ ਤੇ ਇੱਕ ਪ੍ਰੈਜੈਂਟੇਸ਼ਨ ਦੇ ਰੂਪ 'ਚ ਤੁਹਾਡੇ ਲਈ ਲੈ ਕੇ ਆਇਆ। ਥੋੜਾ ਇੱਕ ਸਿੰਪਲ, ਜੇ ਆਪਾਂ ਕਿਸੇ ਨਾਲ ਕੋਈ ਆਰਗੂਮੈਂਟ ਵੀ ਕਰ ਰਹੇ ਹਾਂ, ਕਿਸੇ ਨਾਲ ਕੋਈ ਡਿਸਕਸ਼ਨ ਕਰ ਰਹੇ ਹਾਂ, ਤਾਂ ਸਾਡੇ ਯਾਦ ਰਹੇ ਕਿ ਕੀ ਉਹ ਚਾਰ ਪੰਜ ਮੋਟੇ-ਮੋਟੇ ਕਾਰਨ ਹੈਗੇ ਆ ਕਿ ਕਿਉਂ ਇੱਕ ਵਿਸਾਖ, ਜੋ ਕਿ ਚੌਦਾਂ ਅਪ੍ਰੈਲ ਬਣਦੀ ਆ, ਉਸੇ ਦਿਨ ਹੀ ਗੁਰੂ ਸਾਹਿਬ ਦਾ ਜਨਮ ਦਿਹਾੜਾ ਹੈਗਾ ਬੇਸਿਕਲੀ। ਸਭ ਤੋਂ ਪਹਿਲਾਂ ਤਾਂ ਸਾਡੇ ਕੋਲੇ ਕੁਝ ਸਾਖੀਆਂ ਨੇ ਜੋ ਗੁਰੂ ਸਾਹਿਬ ਦੇ ਟਾਈਮ ਦੀਆਂ, ਤੀਜੇ ਤੇ ਚੌਥੇ ਪਾਤਸ਼ਾਹ ਦੇ ਟਾਈਮ ਦੀਆਂ ਸਾਖੀਆਂ ਲਿਖੀਆਂ ਗਈਆਂ, ਜੋ ਕਿ ਗੁਰਮਤ ਅਨੁਸਾਰ ਉਹ ਸਾਖੀਆਂ ਹੈਗੀਆਂ, ਆਥੈਂਟਿਕ ਸਾਖੀਆਂ ਹੈਗੀਆਂ। ਉਹਦੇ ਵਿੱਚ ਜਿਹੜੀ ਪਹਿਲੀ ਸਾਖੀ ਹੈਗੀ ਆ, ਸਾਖੀ ਮਹਿਲ ਪਹਿਲੇ ਕੀ, ਇਹ ਸ਼ੀਹਨ ਉੱਪਲ ਦੀ ਲਿਖੀ ਹੋਈ ਹੈ, ਤੇ ਇਹ ਸਾਖੀਆਂ ਦੀ ਕਿਤਾਬ ਅੱਜ ਵੀ ਅਵੇਲੇਬਲ ਹੈਗੀ ਆ, ਤੇ ਇਹ ਗੁਰੂ ਸਾਹਿਬ ਹੋਰਾਂ ਵੇਲੇ ਹੀ ਲਿਖੀ ਗਈ ਸੀ। ਉਹਦੇ ਮੁਤਾਬਕ ਵੀ ਜੋ ਗੁਰੂ ਸਾਹਿਬ ਦੀ ਜਨਮ ਦਿਹਾੜਾ ਉਹਨਾਂ ਦਾ, ਉਹ ਇੱਕ ਵਿਸਾਖ ਹੈ। ਦੂਜੀ ਉਸੇ ਟਾਈਮ ਦੀ ਹੀ ਇੱਕ ਹੋਰ ਸਾਡੇ ਕੋਲੇ ਸੋਰਸ ਹੈਗਾ, ਜਨਮ ਪੱਤਰੀ ਬਾਬੇ ਕੀ, ਭਾਈ ਬੁੱਲਾ ਪਾਂਧੇ ਦੀ, ਇਹ ਉਹਨਾਂ ਦੀ ਲਿਖੀ ਹੋਈ ਹੈ। ਇਹ ਦੋਨੋਂ ਦਾ ਜਿਹੜਾ ਟਾਈਮਲਾਈਨ ਹੈਗਾ, ਉਸ ਵੇਲੇ ਦੂਜੇ ਜਾਂ ਤੀਜੇ ਚੌਥੇ ਪਾਤਸ਼ਾਹ ਦੇ ਸਮੇਂ ਦੀ ਇਹ ਗੱਲ ਹੈਗੀ ਆ, ਉਸ ਸਮੇਂ ਦੇ ਸੋਰਸਸ ਦੇ ਮੁਤਾਬਕ ਇਹ ਲਿਖੀ ਗਈ ਹੈ। ਤੇ ਉਹ ਜੋ ਆਥੈਂਟੀਕੇਟ ਕਰਦੇ ਨੇ ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਹੈ ਉਹ ਇੱਕ ਵਿਸਾਖ ਦਾ ਹੈ। ਪਹਿਲਾ ਹੋ ਗਿਆ ਇਹ ਪੁਆਇੰਟ। ਦੂਸਰਾ, ਬਹੁਤ ਸਾਰੀਆਂ ਹੋਰ ਜਨਮ ਸਾਖੀਆਂ ਜਿਨ੍ਹਾਂ ਨੂੰ ਸਿੱਖ ਇਤਿਹਾਸ ਕਹਿ ਕੇ ਸਾਡੇ ਤੇ ਥੋਪਿਆ ਗਿਆ, ਬਹੁਤ ਸਾਰੀਆਂ ਉਹਨਾਂ ਚੋਂ ਸਾਖੀਆਂ ਨਿਰਮਲਿਆਂ ਦੀਆਂ ਲਿਖੀਆਂ ਹੋਈਆਂ ਜਾਂ ਐਂਟੀ ਸਿੱਖ ਐਲੀਮੈਂਟਸ ਦੀਆਂ ਲਿਖੀਆਂ ਹੋਈਆਂ, ਕਿਉਂਕਿ ਸਿੱਖ ਬਹੁਤ ਜ਼ਿਆਦਾ ਰਿਸਰਚ ਦੇ ਵਿੱਚ, ਖੋਜ ਦੇ ਵਿੱਚ ਬਲੀਵ ਨਹੀਂ ਕਰਦੇ ਜਾਂ ਅਸੀਂ ਬਹੁਤ ਜ਼ਿਆਦਾ ਲੇਟ ਹੈ। ਜੋ ਵੀ ਗੁਰੂ ਦੇ ਨਾਮ ਤੇ ਮੋਹਰ ਲਾ ਕੇ ਸਾਨੂੰ ਪਰੋਸ ਦਿੱਤਾ ਜਾਂਦਾ, ਉਹ ਅਸੀਂ ਵਾਹਿਗੁਰੂ ਕਹਿ ਕੇ ਐਕਸੈਪਟ ਕਰ ਲੈਂਦੇ ਹਾਂ। ਪਰ ਉਹ ਇਹੋ ਜਿਹੀਆਂ ਛੇ ਜਨਮ ਸਾਖੀਆਂ ਹੈਗੀਆਂ ਨੇ, ਉਹਨਾਂ ਉਹ ਸਾਡੇ ਚਾਹੇ ਦੁਸ਼ਮਣਾਂ ਨੇ ਲਿਖੀਆਂ, ਚਾਹੇ ਉਹ ਸਿੱਖੀ ਨੂੰ ਘਾਣ ਕਰਨਾ ਚਾਹੁੰਦੇ ਆ ਉਹ ਲੋਕਾਂ ਨੇ ਲਿਖੀਆਂ, ਬਾਵਜੂਦ ਇਸ ਦੇ ਵੀ ਜੇ ਆਪਾਂ ਬਾਬੇ ਨਾਨਕ ਦੇ ਜਨਮ ਦੀ ਗੱਲ ਕਰਦੇ ਆ ਤਾਂ ਉਹ ਵੀ ਇਹ ਆਥੈਂਟੀਕੇਟ ਕਰਦੀਆਂ, ਉਹਨਾਂ ਛੇ ਚੋਂ ਪੰਜ ਉਹ ਇਹ ਆਥੈਂਟੀਕੇਟ ਕਰਦੀਆਂ ਕਿ ਗੁਰੂ ਨਾਨਕ ਸਾਹਿਬ ਦਾ ਜੋ ਜਨਮ ਸੀਗਾ ਉਹ ਵਿਸਾਖ 'ਚ ਹੋਇਆ ਸੀਗਾ। ਇਹ ਪੰਜੇ ਜਨਮ ਸਾਖੀਆਂ, ਮਿਹਰਬਾਨ ਵਾਲੀ ਜਨਮ ਸਾਖੀ, ਭਾਈ ਮਨੀ ਸਿੰਘ ਵਾਲੀ ਜਨਮ ਸਾਖੀ, ਵੀਹ ਚਾਲੀ ਜਨਮ ਸਾਖੀ, ਪੁਰਾਤਨ ਜਨਮ ਸਾਖੀ ਤੇ ਪੱਥਰ ਦੇ ਛਾਪੇ ਵਾਲੀ ਜਨਮ ਸਾਖੀ ਦੇ ਨਾਮ ਨਾਲ ਪੰਜ ਸਾਡੇ ਕੋਲੇ ਇਹ ਕਿਤਾਬਾਂ ਕਹਿ ਲਓ ਹੈਗੀਆਂ ਨੇ, ਜਿਹੜੀਆਂ ਇਹ ਇਹ ਵੀ ਕਹਿੰਦੀਆਂ ਨੇ ਵੀ ਵਿਸਾਖ ਦੇ ਵਿੱਚ ਗੁਰੂ ਸਾਹਿਬ ਦਾ ਜਨਮ ਹੋਇਆ ਸੀ। ਪਰ ਇੰਨਾ ਹੀ ਫਰਕ ਹੈ ਕਿ ਇੱਕ ਵਿਸਾਖ ਦੀ ਜਗ੍ਹਾ ਤਿੰਨ ਵਿਸਾਖ ਕਹਿੰਦੇ ਆ। ਚਲੋ ਦੋ ਦਿਨ ਦਾ ਆਪਾਂ ਫੇਰ ਵੀ ਇੰਨਾ ਕੈਲਕੂਲੇਸ਼ਨ ਦੇ ਵਿੱਚ ਕਨਫਿਊਜ਼ਨ ਹੋ ਸਕਦਾ ਹੈ, ਪਰ ਉਹ ਵਿਸਾਖ ਮੰਨਦੇ ਆ। ਤੀਜੀ ਗੱਲ, ਆਪਾਂ ਹੁਣ ਜਿਹੜੇ ਟੌਪ ਦੇ ਸਿੱਖ ਹਿਸਟੋਰੀਅਨਸ ਹੋਏ ਆ, ਜਿਨ੍ਹਾਂ ਨੇ ਸਿੱਖੀ ਦੇ ਉੱਪਰ ਕੰਮ ਕੀਤਾ ਤੇ ਜਿਨ੍ਹਾਂ ਦੀ ਆਥੈਂਟਿਸਿਟੀ ਦੇ ਉੱਤੇ ਆਪਾਂ ਕੋਈ ਵੀ ਕੁਐਸਚਨ ਨਹੀਂ ਕਰ ਸਕਦੇ, ਮੈਂ ਉਹਨਾਂ ਦੇ ਪਹਿਲਾਂ ਨਾਮ ਦੱਸ ਦਿਆਂ। ਕਰਮ ਸਿੰਘ ਹਿਸਟੋਰੀਅਨ, ਭਾਈ ਕਾਹਨ ਸਿੰਘ ਨਾਭਾ, ਡਾਕਟਰ ਗੰਡਾ ਸਿੰਘ, ਪ੍ਰਿੰਸੀਪਲ ਸਤਬੀਰ ਸਿੰਘ, ਪ੍ਰੋਫੈਸਰ ਸਾਹਿਬ ਸਿੰਘ, ਡਾਕਟਰ ਹਰੀਰਾਮ ਗੁਪਤਾ ਤੇ ਐਮ ਏ ਮੈਕੌਲਿਫ। ਇਹ ਸੱਤ ਸ਼ਖਸੀਅਤਾਂ ਇਸ ਗੱਲ ਤੇ ਮੋਹਰ ਲਾਉਂਦੀਆਂ ਵੀ ਗੁਰੂ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਉਹ ਇੱਕ ਵਿਸਾਖ ਦਾ। ਮੈਨੂੰ ਲੱਗਦਾ ਵੈਸੇ ਤਾਂ ਇੰਨਾ ਹੀ ਕਿਸੇ ਸਿੱਖ ਲਈ ਬਹੁਤ ਹੋਣਾ ਚਾਹੀਦਾ ਸਾਡੇ ਲਈ, ਜੇ ਆਪਾਂ ਇੰਨਾ ਹੁਣ ਜਦੋਂ ਇੱਕ ਹਿਸਟੋਰੀਅਨ ਕੰਮ ਕਰਦਾ, ਮੈਂ ਸੱਤ ਹਿਸਟੋਰੀਅਨਾਂ ਦੇ ਨਾਮ ਲਏ, ਜਦੋਂ ਇੱਕ ਹਿਸਟੋਰੀਅਨ ਕੰਮ ਕਰਦਾ ਉਹ ਘੱਟੋ ਘੱਟ ਪੰਜਾਹ ਸੌ ਸੋਰਸਿਸ ਨੂੰ ਪਹਿਲਾਂ ਚੈੱਕ ਕਰਦਾ, ਵੈਰੀਫਾਈ ਕਰਦਾ, ਫਿਰ ਉਹ ਆਪਦੀ ਲਿਖਤ ਲਿਖਦਾ। ਉਹ ਸਾਰੇ ਇਸ ਗੱਲ ਤੇ ਮੋਹਰ ਲਾਉਂਦੇ ਆ। ਉਸ ਤੋਂ ਬਾਅਦ ਜਿਵੇਂ ਸਰਦਾਰ ਜਗਜੀਤ ਸਿੰਘ ਜੀ ਨੇ ਗੱਲ ਕੀਤੀ, ਨਾਨਕਸ਼ਾਹੀ ਜਿਹੜਾ ਸੋਲਰ ਬੇਸ ਕੈਲੰਡਰ ਪਹਿਲੀ ਵਾਰ ਬਣਾਇਆ ਗਿਆ ਸਰਦਾਰ ਪਾਲ ਸਿੰਘ ਪੁਰੇਵਾਲ ਦੇ ਦੁਆਰਾ, ਉਹਨਾਂ ਨੇ ਇੱਕ ਪੇਪਰ ਪ੍ਰੈਜ਼ੈਂਟ ਕੀਤਾ ਸੀਗਾ International Seminar on Sikh History ਉੱਨੀ ਸੌ ਪਚਾਨਵੇਂ ਦੇ ਵਿੱਚ, ਜਿਹੜਾ ਕਿ ਐਸਜੀਪੀਸੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਪੰਜਾਬੀ ਯੂਨੀਵਰਸਿਟੀ ਵੱਲੋਂ ਛਾਪਿਆ ਗਿਆ। ਉਹਨਾਂ ਨੇ ਇੱਕ ਬੜੀ ਇੰਟਰਸਟਿੰਗ ਗੱਲ ਉਸ ਪੇਪਰ ਦੇ ਵਿੱਚ ਕਹੀ।
ਉਹ ਕਹਿੰਦੇ ਚਾਹੇ ਸਿੱਖਾਂ ਦੇ ਹਿਤੈਸ਼ੀ ਸੀ, ਚਾਹੇ ਸਾਡੇ ਦੁਸ਼ਮਣ ਸੀ, ਜਿਨ੍ਹਾਂ ਨੇ ਵੀ ਗੁਰੂ ਸਾਹਿਬ ਦੇ ਜਨਮ ਦਿਹਾੜੇ ਬਾਰੇ ਕੋਈ ਗੱਲ ਕੀਤੀ ਆ, ਉਹ ਦੋ ਗੱਲਾਂ ਤੇ ਸਹਿਮਤ ਹੈ। ਪਹਿਲਾ ਕਿ ਗੁਰੂ ਸਾਹਿਬ ਦਾ ਜਦੋਂ ਅਕਾਲ ਚਲਾਣਾ ਹੁੰਦਾ, ਉਸ ਡੇਟ ਤੇ ਸਾਰੇ ਸਹਿਮਤ ਨੇ। ਉਹ ਕੀ ਹੈ? ਦਸ ਅੱਸੂ ਪੰਦਰਾਂ ਸੌ ਛਿਆਨਵੇਂ, ਪੰਦਰਾਂ ਸੌ ਉਨਤਾਲੀ ਏਡੀ ਬਣਦਾ। ਇਸ ਗੱਲ ਤੇ ਕੋਈ ਕਨਫਿਊਜ਼ਨ ਨਹੀਂ ਹੈ। ਦੂਸਰੀ ਕਿਸ ਗੱਲ ਤੇ ਸਹਿਮਤੀ ਆ ਕਿ ਬਾਬੇ ਨਾਨਕ ਦੀ ਜੋ ਉਹਨਾਂ ਦੀ ਉਮਰ ਸੀਗੀ ਉਹ ਸੱਤਰ ਸਾਲ ਪੰਜ ਮਹੀਨੇ ਤੇ ਸੱਤ ਦਿਨ ਸੀ। ਤਾਂ ਉਹ ਕਹਿੰਦੇ ਵੀ ਮੈਨੂੰ ਤਾਂ ਐਜ਼ ਆ ਜਿਹੜਾ ਮੈਂ ਕੰਮ ਕਰਨਾ ਸੀ ਉਹ ਮੇਰੇ ਲਈ ਇੰਨਾ ਸੌਖਾ ਸੀਗਾ ਕਿ ਜਦੋਂ ਤੁਹਾਡੇ ਕੋਲੇ ਕਿਸੇ ਦੀ ਅਕਾਲ ਚਲਾਣੇ ਦੀ ਡੇਟ ਹੈਗੀ ਆ ਤੇ ਉਹਦੇ ਟੋਟਲ ਜਿਹੜਾ ਉਹਨਾਂ ਨੇ ਅਮਾਉਂਟ ਸਪੈਂਡ ਕੀਤੀ ਉਮਰ ਇੱਥੇ, ਉਹਨੂੰ ਮਾਈਨਸ ਕਰ ਦੋ ਤਾਂ ਜਨਮ ਡੇਟ ਆ ਜਾਊਗੀ। ਤੇ ਇਹ ਮੈਂ ਖੁਦ ਕਰਕੇ ਦੇਖਿਆ, ਅੱਜ ਕੱਲ੍ਹ ਏ ਆਈ ਦੀਆਂ ਐਪਸ ਆ ਗਈਆਂ, ਤੁਸੀਂ ਚੈਟ ਜੀ ਪੀ ਟੀ 'ਚ ਪਾ ਕੇ ਦੇਖੋ ਵੀ ਆਹ ਡੇਟ 'ਚੋਂ ਇੰਨੇ ਦਿਨ ਮਾਈਨਸ ਕਰ ਦੇ, ਇੱਕ ਵਿਸਾਖ ਬਣਦੀ ਹੈ। ਤਾਂ ਉਹ ਕਹਿੰਦੇ ਹੈਰਾਨੀ ਦੀ ਗੱਲ ਆ ਵੀ ਇੰਨਾ ਜ਼ਿਆਦਾ ਇਹਦੇ ਉੱਤੇ ਇਹ ਚੀਜ਼ ਸਾਡੇ ਵਿੱਚ ਆਈ ਕਿਵੇਂ ਕਿ ਵੀ ਇੰਨਾ ਜ਼ਿਆਦਾ ਕਲੀਅਰ ਹੈਗਾ ਵੀ ਇੱਕ ਵਿਸਾਖ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਬਣਦਾ। ਇਸ ਤੋਂ ਬਾਅਦ ਇੱਕ ਹੋਰ ਜਿਹੜਾ ਸਭ ਤੋਂ ਵੱਡਾ ਸੋਰਸ ਮੈਂ ਕਹੂੰਗਾ ਵੀ ਕੱਤਕ ਕੇ ਵਿਸਾਖ, ਕਰਮ ਸਿੰਘ ਹਿਸਟੋਰੀਅਨ ਜੀ ਦੀ ਬੁੱਕ ਆ, ਜਿਹਦੇ ਵਿੱਚ ਉਹ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਇਹਦੇ ਉੱਪਰ ਲਿਖਦੇ ਨੇ। ਆਪਣੇ ਸਾਰੇ ਘਰਾਂ 'ਚ ਮੈਨੂੰ ਲੱਗਦਾ ਇਹ ਕਿਤਾਬ ਘੱਟੋ ਘੱਟ ਹੋਣੀ ਚਾਹੀਦੀ ਹੈ। ਉਹ ਇਹ ਸਾਬਤ ਕਰਦੇ ਨੇ ਕਿ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਉਹ ਕੱਤਕ ਨਹੀਂ, ਉਹ ਵਿਸਾਖ ਆ। ਉਹ ਇਹਦੇ ਨਾਲ ਇੱਕ ਹੋਰ ਚੀਜ਼ ਕਹਿੰਦੇ ਨੇ, ਉਹ ਇਸ ਗੱਲ ਦਾ ਵੀ ਜ਼ਿਕਰ ਕਰਦੇ ਨੇ ਵੀ ਫਿਰ ਜੇ ਇੱਕ ਵਿਸਾਖ ਹੈ ਤਾਂ ਇਹ ਕਿੱਥੋਂ ਆਇਆ ਕਿ ਇਹ ਕੱਤਕ ਦੇ ਵਿੱਚ ਕਿਉਂ ਮਨਾਉਣ ਲੱਗੇ, ਸੱਤ ਮਹੀਨੇ ਅੱਗੇ ਪਾ ਦਿੱਤੀ ਗਈ ਅਸਲ ਦੇ ਵਿੱਚ ਡੇਟ, ਇਹ ਕਾਰਸਤਾਨੀ ਹੈ ਕਿਸ ਦੀ? ਤਾਂ ਉਹ ਉਹਦਾ ਵੀ ਇੱਕ ਮੇਨ ਜਿਹੜਾ ਕਲਪਰੇਟ ਹੈ ਨਾ, ਇੱਕੋ ਹੀ ਸੋਰਸ ਹੈ ਸਿਰਫ ਜਿੱਥੋਂ ਇਹ ਸਾਰਾ ਕਹਾਣੀ ਅਸੀਂ ਸਾਰੀ ਕੌਮ, ਕਰੋੜਾਂ ਲੋਕ ਅੱਜ ਮੈਂ ਤਾਂ ਇਹ ਕਹੂੰਗਾ ਵੀ ਸਾਡੀ ਇੰਨੀ ਜ਼ਿਆਦਾ ਅਸੀਂ ਵੀਕ ਆ ਵੀ ਅਸੀਂ ਹੋਰ ਤਾਂ ਵੱਡੀਆਂ ਵੱਡੀਆਂ ਗੱਲਾਂ ਮੈਂ ਨਾਮ ਨਾ ਲਵਾਂ ਵੀ ਅਸੀਂ ਐਂ ਕਰ ਦੂ, ਸਾਡੀ ਕੌਮ ਐਂ ਕਰ ਦੂ, ਜਿਹੜੀ ਕੌਮ ਆਪਦੇ ਫਾਊਂਡਰ ਦਾ, ਆਪਦੇ ਬਾਣੀ ਦੀ ਬਾਨੀ ਦੀ ਸਹੀ ਜਨਮ ਤਿਥੀ ਨਹੀਂ ਡਿਸਾਈਡ ਕਰ ਪਾਈ ਜਾਂ ਸਹੀ ਜਨਮ ਤਿਥੀ ਦੇ ਉਹਦਾ ਜਨਮ ਦਿਨ ਨਹੀਂ ਮਨਾ ਸਕਦੀ, ਉਹ ਅਸੀਂ ਕੀ ਕਰ ਲਾਂਗੇ? ਬਾਕੀ ਸਭ ਸ਼ੇਖੀਆਂ ਹੀ ਹੈ। ਬਹੁਤ ਹੀ ਬੇਸਿਕ ਚੀਜ਼ ਹੈ ਇੱਕ, ਮਤਲਬ ਅਸੀਂ ਕੀ ਹੱਕ ਲੈ ਲਾਂਗੇ ਕਿਸੇ ਕਿਸੇ ਸੱਤਾ ਤੋਂ ਜਦੋਂ ਅਸੀਂ ਕਹਾ ਬੇਸਿਕ ਚੀਜ਼, ਇਹਦੇ ਪਿੱਛੇ ਤਾਂ ਕੋਈ ਸਰਕਾਰ ਨਹੀਂ ਰੋਕ ਰਹੀ ਨਾ, ਇਹ ਤਾਂ ਸਾਡੇ ਆਪਦੇ ਕਰਨ ਵਾਲਾ ਕੰਮ ਹੈ, ਅਸੀਂ ਤਾਂ ਉਹ ਨਹੀਂ ਕਰ ਪਾ ਰਹੇ। ਮੇਨ ਕਲਪਰੇਟ ਉਹ ਕਹਿੰਦਾ ਹੈ ਬਾਲੇ ਵਾਲੀ ਜਨਮ ਸਾਖੀ ਹੈ ਜੋ ਸੋਲਾਂ ਸੌ ਅਠਵੰਜਾ ਦੇ ਵਿੱਚ ਲਿਖੀ ਗਈ। ਇਹ ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਲੇ ਨਾਮ ਦਾ ਕੋਈ ਵੀ ਸ਼ਖਸ ਗੁਰੂ ਸਾਹਿਬ ਦੇ ਨਾਲ ਨਹੀਂ ਸੀਗਾ, ਸਿਰਫ ਭਾਈ ਮਰਦਾਨਾ ਜੀ ਸੀਗੇ। ਪਰ ਭਾਈ ਬਾਲਾ ਦੇ ਨਾਮ ਇੱਕ ਇੱਕ ਫਿਕਟੀਸ਼ੀਅਸ ਕਰੈਕਟਰ ਕ੍ਰੀਏਟ ਕਰਕੇ ਉਹਦੇ ਨਾਮ ਦੇ ਉੱਤੇ ਇੱਕ ਇੱਕ ਸਾਖੀ ਲਿਖੀ ਗਈ। ਤੇ ਇਹ ਕਿਹਨੇ ਲਿਖੀ? ਇੱਕ ਜੰਡਿਆਲੇ ਦਾ ਮਸੰਦ ਸੀਗਾ ਜਿਹਦਾ ਨਾਮ ਸੀ ਹੰਦਲ।
ਉਹਦਾ ਇੱਕ ਮੁੰਡਾ ਸੀ ਬਿਧੀ ਚੰਦ ਹਿੰਦਾਲੀ। ਇਹਦੇ ਦੋ ਮੁੰਡੇ ਸੀਗੇ। ਦੂਜੇ ਮੁੰਡੇ ਦਾ ਨਾਂ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ, ਉਹਦਾ ਨਾਮ ਸੀ ਬਾਲਾ। ਦੂਜੇ ਦਾ ਨਾਂ ਸੀ ਬਿਧੀ ਚੰਦ ਹੰਦਾਲੀ। ਇਹ ਬਿਧੀ ਚੰਦ ਹੰਦਾਲੀ ਨੇ ਇਹ ਲਿਖਵਾਈ, ਆਪਦੇ ਵੱਡੇ ਭਰਾ ਦਾ ਨਾਮ ਯੂਜ਼ ਕੀਤਾ, ਵੱਡਾ ਜਾਂ ਛੋਟਾ ਸੀ, ਜਿਹਦਾ ਨਾਮ ਸੀ ਬਾਲਾ, ਤੇ ਬਣਾ ਦਿੱਤਾ ਗਿਆ ਵੀ ਭਾਈ ਬਾਲਾ ਇੱਕ ਕਰੈਕਟਰ ਸੀਗਾ ਤੇ ਉਹ ਗੁਰੂ ਸਾਹਿਬ ਦੇ ਨਾਲ ਯਾਤਰਾ 'ਚ ਸੀ। ਇਹ ਜਿਹੜੀ ਲਿਖੀ ਗਈ ਹੈ ਇਹ ਬਾਲੇ ਵਾਲੀ ਜਨਮ ਸਾਖੀ, ਇਹ ਲਿਖੀ ਹੈ ਗੋਰਖ ਦਾਸ ਨੇ ਤੇ ਜਿਹੜਾ ਇਹਦਾ ਪਬਲਿਸ਼ਰ ਸੀ ਉਹ ਲਾਲਾ ਪੰਨੂ ਸੀ। ਜਿਹੜੀ ਇਹ ਤੁਸੀਂ ਕਿਤਾਬ ਮਿਲਦੀ ਹੈ, ਅਵੇਲੇਬਲ ਹੈ ਮਾਰਕੀਟ 'ਚ, ਉਹਦੀ ਪੂਰੀ ਪੜ੍ਹ ਲਓ, ਉਹਦੇ ਲਾਸਟ ਪੇਜ ਤੇ ਲਾਸਟ ਲਾਈਨ ਤੇ ਆਹ ਲਾਈਨ ਲਿਖੀ ਹੋਈ ਆ, ਸੰਮਤ ਸਤਾਰਾਂ ਸੌ ਪੰਦਰਾਂ ਮਾਘ ਸੁਦੀ ਛੇ, ਪੋਥੀ ਲਿਖੀ ਗੁਰਪ੍ਰਸਾਦ ਗੋਰਖ ਦਾਸ, ਸੰਗਤ ਗੁਰੂ ਕਾ ਜਾਚਕ। ਇਹ ਉਹਦਾ ਆਥਰ ਹੈਗਾ, ਉਹ ਖੁਦ ਲਿਖ ਰਿਹਾ। ਤੇ ਇਹ ਸਾਖੀ ਤੋਂ ਹੀ ਸਿਰਫ ਇਹ ਡੇਟ ਜਿਹੜੀ ਹੈ ਗਲਤ ਵਾਲੀ ਜਿਹੜਾ ਟ੍ਰੈਂਡ ਸ਼ੁਰੂ ਹੋਇਆ, ਉਹ ਕਿਵੇਂ ਪ੍ਰਮੋਟ ਹੋਇਆ, ਦੂਜੇ ਸੋਰਸਸ ਕਿਵੇਂ ਦੱਬੇ ਗਏ, ਕਿਵੇਂ ਸ਼ੁਰੂ ਹੋਇਆ, ਉਹਦੇ ਲਈ ਤੁਹਾਨੂੰ ਪੜ੍ਹਨਾ ਪਊਗਾ। ਇਹ ਪ੍ਰੈਜੈਂਟੇਸ਼ਨ ਉਹਦੇ ਲਈ ਨਾ ਕਾਫੀ ਹੈ, ਪਰ ਮੋਟਾ ਤੌਰ ਤੇ ਮੇਰਾ ਅੱਜ ਜੋ ਮਕਸਦ ਮੈਨੂੰ ਟੌਪਿਕ ਦਿੱਤਾ ਗਿਆ ਸੀਗਾ ਵੀ ਇਹਦੇ ਉੱਪਰ ਆਪਾਂ ਬੋਲਿਆ ਜਾਵੇ, ਕਿਉਂ ਅੱਜ ਆਪਾਂ ਇੱਥੇ ਬੈਠੇ ਹਾਂ। ਇੱਕ ਵਿਸਾਖ ਗੁਰੂ ਸਾਹਿਬ ਦਾ ਜਿਹੜਾ ਗੁਰਪੁਰਬ ਹੈ ਉਹ ਆਪਾਂ ਮਨਾ ਰਹੇ ਹਾਂ, ਉਹਦੇ ਪਿੱਛੇ ਆ ਇੱਕ ਬਰੀਫ ਜਿਹੀ ਹਿਸਟਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।